Guru ਦੇ ਮਤਲਬ ਦਾ ਨਹੀਂ ਕਰਦੇ। ਜਾਂ ਫਿਰ ਜਿਹੜੇ ਲੀਡਰ ਨੇ ਉਹਨਾਂ ਦੇ ਖਿਲਾਫ ਜਾਣ ਵਾਲੀ ਗੱਲ, ਉਹ ਹੰਕਾਰੀ ਨਾ ਸਾਬਤ ਹੋ ਜਾਣ, ਉਹਨਾਂ ਦਾ ਧਿਆਨ ਰੱਖਣਾ ਪੈਂਦਾ। ਉਹ ਦਬਾਅ 'ਚ ਆ ਕੇ ਕੁਝ ਕਰ ਰਹੇ ਨੇ, Guru ਦਾ ਦਬਾਅ ਨਹੀਂ ਮੰਨਿਆ ਹੋਇਆ, Guru ਤੋਂ ਬੇਮੁਖ ਹੋ ਗਏ। ਆਦਮੀ ਦਾ ਦਬਾਅ ਮੰਨ ਲਿਆ, ਝੂਠ ਦਾ ਦਬਾਅ ਮੰਨ ਲਿਆ, ਸੱਚ ਦਾ ਦਬਾਅ ਨਹੀਂ ਮੰਨਿਆ। ਹੁਕਮ ਤੋਂ ਬਾਗੀ ਹੋ ਗਏ, ਪਰਮੇਸ਼ਰ ਦੇ ਹੁਕਮ ਤੋਂ ਬਾਗੀ ਨੇ, ਤੇ ਬਾਗੀ ਨੂੰ ਸਜ਼ਾ ਤੇ ਮਿਲੂਗੀ। ਬਗਾਵਤ ਵਾਲੇ ਦੀ ਸਜ਼ਾ ਤਾਂ ਹੁੰਦੀ ਹੋਈ ਹੈ। ਜਿੰਨਾ ਉੱਚੀ ਪੋਸਟ ਤੇ ਬੈਠਾ ਹੁੰਦਾ ਓਨੇ ਅਪਰਾਧ ਜ਼ਿਆਦਾ ਮੰਨੇ ਜਾਂਦੇ ਨੇ। ਜਿਹੜਾ ਉੱਚੀ ਪੋਸਟ ਤੇ ਹੁੰਦਾ ਨਾ ਬੈਠਾ, ਕਿਸੇ ਸੰਤ ਦਾ ਅਪਰਾਧ ਵੱਡਾ ਹੈ, ਕਿਸੇ ਬੰਦੇ ਵਿਅਕਤੀ ਦਾ ਜਿਹੜਾ ਸੁਣ ਕੇ ਸੰਤ ਤੋਂ ਪੁੱਠੇ ਰਾਹ ਪੈ ਗਿਆ ਉਹਦਾ ਅਪਰਾਧ ਘੱਟ ਹੈ, ਉਹ ਵੀ ਸਾਧ ਹੈ, ਪੜ੍ਹਿਆ ਹੋਇਆ ਗੁਨਾਹਗਾਰ। ਜਿਹੜਾ ਪ੍ਰਚਾਰ ਕਰ ਰਿਹਾ ਹੈ, ਹੈੱਡ ਗ੍ਰੰਥੀ ਹੋ ਗਏ ਸਿੱਖਾਂ ਦੀ, ਮਤਲਬ ਸਭ ਤੋਂ ਵੱਡੀ ਸੰਸਥਾ ਦਾ, ਉਹ ਜਾਣ ਕੇ ਪ੍ਰਚਾਰ ਕਰ ਰਿਹਾ, ਉਹਦਾ ਵੱਡਾ ਅਪਰਾਧ ਕੋਈ ਨਹੀਂ। ਔਰ ਦੂਆ ਅਕਾਲ ਤਖਤ ਦਾ ਜਥੇਦਾਰ ਹੈ, ਜੇ ਉਹ ਕੁਝ ਕਰ ਰਿਹਾ, ਉਹ ਠੀਕ ਨਹੀਂ ਕਰ ਰਿਹਾ, ਉਹ ਵੀ ਵੱਡਾ ਅਪਰਾਧੀ ਹੈ। ਇਹਨਾਂ ਦੀ ਬਖਸ਼ਿਸ਼ ਕਿਤੇ ਨਹੀਂ ਹੋਣੀ। ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ। ਅੱਜ ਲੋਕ ਉਹਨਾਂ ਦੀ ਗੱਲ ਮੰਨਦੇ ਨੇ ਵੀ ਇਹ ਅਕਾਲ ਤਖਤ ਦਾ ਜਥੇਦਾਰ ਹੈ, ਆਮ ਲੋਕ ਗੱਲ ਮੰਨਦੇ ਨੇ ਵੀ ਇਹ ਹੈੱਡ ਗ੍ਰੰਥੀ ਹੈ, ਉਹਨਾਂ ਦੀ ਗੱਲ ਨੂੰ ਜ਼ਿਆਦਾ ਮਾਨਤਾ ਦਿੱਤੀ ਜਾਂਦੀ ਹੈ ਆਮ ਲੋਕਾਂ 'ਚ। ਅਪਰਾਧ ਵੀ ਫਿਰ ਉਹਨਾਂ ਤੇ ਹੈ ਜੇ ਉਲਟਾ ਪ੍ਰਚਾਰ ਹੋ ਰਿਹਾ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋਹ ਲੀਨ, ਇਹ ਉਹਨਾਂ ਤੇ ਲਾਗੂ ਹੈ, ਚਾਹੇ ਉਹ ਗੁੱਸਾ ਕਰਨ ਕਰਦੇ ਰਹਿਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੱਚ ਕਹਿ ਤਾ, ਗੁੱਸਾ ਕਰਕੇ ਕਿਸੇ ਨੇ ਕਿਸੇ ਭਗਤ ਦੀ ਟੰਗ ਨਹੀਂ ਤੋੜਤੀ, ਕਰਦੇ ਰਹਿਣ ਗੁੱਸਾ, ਸੱਚ ਸੱਚ ਬੋਲਿਆ ਜਾਂਦਾ। ਇਹ ਉਹ ਦੱਸਣੇ ਹੈ, ਇਹ ਹੈ ਨਹੀਂ। Gurbani ਲਿਖਦੀ ਹੈ, ਕਹਿੰਦੀ ਹੈ, ਕਿਹਦੇ ਵਾਸਤੇ ਕਹਿੰਦੀ ਹੈ? ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋਹ ਲੀਨ, ਕਿਹਦੇ ਵਾਸਤੇ ਹੈ ਉਹ ਦੱਸ ਦੇਣ। ਜੇ ਵਿਆਖਿਆ ਉਲਟਾ, ਉਦੋਂ ਜਿਹੜੇ ਛੋਟੇ ਨੇ ਉਹਨਾਂ ਤੇ ਵੀ ਲਾਗੂ ਹੈ ਸੰਤਾਂ ਤੇ, ਪਰ ਸਭ ਤੋਂ ਵੱਡੇ ਜਿਹੜੇ ਨੇ ਉਹਨਾਂ ਤੇ ਲਾਗੂ ਹੈ। ਛੋਟੇ ਤਾਂ ਕਹਿ ਦੇਣਗੇ ਵੱਡੇ ਕਹਿੰਦੇ ਨੇ ਅਸੀਂ ਤਾਂ ਕਹਿੰਦੇ। ਜੋ ਪ੍ਰਾਈਮ ਮਿਨਿਸਟਰ ਬੋਲਦਾ ਹੈ, ਛੋਟਾ ਮਿਨਿਸਟਰ ਜਿਹੜਾ ਮਿਨਿਸਟਰ ਬੋਲ ਦੂਗਾ ਉਹ ਤਾਂ ਪ੍ਰਾਈਮ ਮਿਨਿਸਟਰ ਦੀ ਗੱਲੇ ਕਹਿ ਰਿਹਾ ਹੈ, ਉਹ ਤਾਂ ਪਾਲਿਸੀ ਦੱਸ ਰਿਹਾ ਵੀ ਇਹ ਪਾਲਿਸੀ ਹੈ ਭਾਈ, ਮੈਂ ਤਾਂ ਹੁਣ ਛੋਟਾ ਮਿਨਿਸਟਰ, ਮੈਂ ਤਾਂ ਕਹਿਣਾ ਹੀ। ਵੱਡਾ ਜਿਹੜਾ ਕਹਿ ਰਿਹਾ ਉਹ ਕਿਹਨੂੰ ਕਹੂਗਾ ਮੈਂ ਕਿਹਦਾ ਕਿਹਾ ਕਹਿ ਰਿਹਾ? ਉਹ ਕਿਹਨੂੰ ਕਹੂਗਾ ਮੈਂ ਫਲਾਣੇ ਦਾ ਕਿਹਾ ਕਹਿਣਾ? ਉਹ ਕਿਸੇ ਨੂੰ ਨਹੀਂ ਕਹਿ ਸਕਦਾ।
ਲੋਭ ਦਾ ਕਹਾਇਆ ਕਹਿ ਰਿਹਾ ਹੋ ਸਕਦਾ, ਲੋਭ ਦਾ ਕਹਾਇਆ ਕਹਿ ਰਿਹਾ ਹੋ ਸਕਦਾ, ਹੰਕਾਰ ਦਾ ਕਹਾਇਆ ਕਹਿਣਾ ਹੋ ਸਕਦਾ, ਭਰਮ ਦਾ ਕਹਾਇਆ ਕਹਿਣਾ ਹੋ ਸਕਦਾ, ਪਰ ਭਰਮ ਤਾਂ ਹੈ ਨਹੀਂ। ਭਰਮ ਤਾਂ ਚੱਕ ਤਾਂ Gurbani ਨੇ, ਭਰਮ ਤਾਂ Gurbani ਚੱਕਦੀ ਹੈ, ਕੋਈ ਛੂਟ ਨਹੀਂ ਇਹਨਾਂ ਵਾਸਤੇ।
ਵਿਸਮਾਦ ਉੱਜੜ ਵਿਸਮਾਦ ਰਾਹ।
ਉਜੜ, ਉਹ ਤੁਸੀਂ ਇੱਥੇ ਬੈਠ ਕੇ ਉਜੜ ਪਏ ਹੋਏ ਹੋ। ਵਿਸਮਾਦ ਤਾਂ ਹੋਣਾ ਹੀ ਹੈ, ਸਾਨੂੰ ਵਿਸਮਾਦ ਹੈ। ਤੁਸੀਂ ਸਭ ਕੁਝ ਜਾਣਦੇ ਹੋ, ਫਿਰ ਉਜੜ ਪਏ ਹੋਏ ਹੋ, ਵਿਸਮਾਦ ਨਹੀਂ ਇਹ ਅਜੀਬ ਗੱਲ ਹੈ। ਜਗਾ ਤਾਂ Gurbani ਨੇ, ਤੁਸੀਂ ਜਾਗੇ ਨਹੀਂ। ਜੇ ਤੁਸੀਂ ਨਹੀਂ ਜਾਗੇ, ਜਗਾਓਗੇ ਕਿਹਨੂੰ ਫਿਰ ਤੁਸੀਂ? ਜੇ ਉਤਲੇ ਨਹੀਂ ਜਾਗੇ ਤਾਂ ਥੱਲੇ ਵਾਲੇ ਕਿਵੇਂ ਜਾਗਣਗੇ? ਉਜੜ ਤਾਂ ਉਤਲੇ ਪਏ ਹੋਏ ਨੇ, ਜਾਣ ਕੇ ਪਏ ਹੋਏ ਨੇ ਉਜੜ। ਅੱਜ ਜਿਹਨੂੰ ਰਾਹ ਲੱਭਿਆ ਨਾ, ਉਹ ਵਿਸਮਾਦ, ਉਹ ਅਲੱਗ ਕਿਸਮ ਦਾ ਵਿਸਮਾਦ ਹੈ। ਜਿਹਨੂੰ ਰਾਹ ਲੱਭਿਆ, ਕਬੀਰ ਨੂੰ ਜਾਂ ਰਾਹ ਲੱਭਿਆ ਤੇ ਵਿਸਮਾਦ ਉਹਨੂੰ ਹੋਇਆ ਵੀ ਉਹ ਗੱਲ ਤਾਂ ਹੈ। ਫਿਰ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ। ਸ਼ਿਵਪੁਰੀ ਵਾਲਿਆਂ ਨੇ ਜਨਮ ਗਵਾਇਆ ਸੀ, ਇਹ ਦੁਨੀਆ ਦਾ ਜਨਮ ਗਵਾ ਰਹੇ ਨੇ, Sikhi ਦਾ, ਸਿੱਖਾਂ ਦਾ ਜਨਮ ਗਵਾ ਰਹੇ ਨੇ ਉਲਟਾ ਉਪਦੇਸ਼ ਕਰਕੇ ਪ੍ਰਚਾਰਕ। ਜੇ ਨਾ ਰੁਕੇ ਇਹਨਾਂ ਦਾ ਵੀ ਜਨਮ ਗਵਾਇਆ, ਇਹਨਾਂ ਦਾ ਆਪਣਾ ਤਾਂ ਗਵਾਇਆ ਹੋਇਆ ਹੀ ਹੈ, ਇਹਨਾਂ ਦਾ ਆਪਣਾ ਤਾਂ ਕੋਈ ਰੌਲਾ ਨਹੀਂ ਹੈ, ਆਪਣਾ ਤਾਂ ਗਵਾਇਆ ਹੋਇਆ ਹੈ ਹੀ।
ਵਿਸਮਾਦ ਨੇੜੈ ਵਿਸਮਾਦ ਦੂਰ।
ਵਿਸਮਾਦ ਨੇੜੇ, ਵਿਸਮਾਦ ਦੂਰ। ਜੇ ਕੋਈ ਨੇੜੇ ਮੰਨੇ, ਜੇ ਸਰਬ ਵਿਆਪੀ ਹੈ, ਜਿਹੜੀ ਚੀਜ਼ ਸਰਬ ਵਿਆਪੀ ਹੈ ਨੇੜੇ ਹੀ ਹੈ, ਫਿਰ ਉਹ ਦੂਰ ਕਿੱਥੇ ਹੈ? ਜਿਹੜਾ ਨੇੜੇ ਮੰਨ ਲਵੇ ਉਹ ਵੀ ਵਿਸਮਾਦ ਹੈ। ਦੂਰ ਬਤਾਵਤ ਪਾਇਆ ਨੀਰਾ, ਨੇੜਿਓਂ ਪਾ ਲਿਆ ਜਿਹਨੂੰ ਦੂਰ ਦੱਸਦੇ ਸੀ। ਜਿਹੜਾ ਦੂਰ ਮੰਨਦਾ ਉਹ ਵੀ ਵਿਸਮਾਦ, ਉਹਨੂੰ ਲੱਭਣਾ ਹੀ ਹੈ ਨਹੀਂ। ਦੂਰ ਜੇ ਮੰਨੀਏ ਇੰਨਾ ਦੂਰ ਹੋ ਜਾਂਦਾ ਕਿ ਵਿਸਮਾਦ ਹੈ, ਲੱਭਦਾ ਹੀ ਨਹੀਂ ਹੈ। ਬਾਹਰੋਂ ਟੋਲੋ ਲੱਭਣਾ ਹੀ ਹੈ ਨਹੀਂ, ਤੇ ਲੱਭਣਾ ਹੈ ਨਹੀਂ ਉਹਨੇ ਉਹ ਵਿਸਮਾਦ ਹੋ ਜਾਣਾ। ਜਿਹੜਾ ਬਾਹਰੋਂ ਲੱਭਦਾ ਉਹ ਵੀ ਹੈਰਾਨ ਹੈ, ਜਿਹੜਾ ਅੰਦਰ ਜਿਹਨੂੰ ਲੱਭ ਗਿਆ ਉਹ ਵੀ ਹੈਰਾਨ ਹੈ। ਉਹ ਦੋਏ ਵਿਸਮਾਦ ਚ ਨੇ। ਦੂਰ ਕਿੰਨਾ ਹੈ ਜੇ ਦੂਰ ਮੰਨੀਏ, ਉਹ ਵੀ ਵਿਸਮਾਦ ਵਾਲੀ ਗੱਲ ਹੈ। ਨੇੜੇ ਕਿੰਨਾ ਹੈ ਜੇ ਨੇੜੇ ਮੰਨੀਏ, ਕਹੋ ਕਬੀਰ ਹੱਥ ਪੇ ਨੇੜੇ, ਉਂਗਲ ਵੀ ਨਹੀਂ ਕਰ ਸਕਦੇ ਵੀ ਆ ਖੜਾ ਹੈ।
ਆਰ ਪਾਰ ਹੈ, ਓਤ ਪੋਤ ਹੈ। ਜਿਹੜਾ ਸਰਵ ਵਿਆਪੀ ਹੈ, ਓਤ ਪੋਤ ਓਤ ਪੋਤ ਪ੍ਰਭ ਸੋਈ। ਸਾਰਿਆਂ 'ਚ ਓਤ ਪੋਤ ਹੈ ਉਹਦਾ।
ਬਿਸਮਾਦ ਦੇਖੈ ਹਾਜ਼ਰਾ ਹਜੂਰ।
ਵਿਸਮਾਦ ਜਦ ਹੁੰਦਾ ਜਦ ਹਾਜ਼ਰਾ ਹਜ਼ੂਰ ਦੇਖਦਾ ਖੜਾ, ਆਪਣੇ ਅੰਦਰੇ ਦੇਖਦਾ ਬੋਲਦੇ ਨੂੰ। ਜਦ ਪ੍ਰਗਟ ਹੋ ਜਾਂਦਾ ਖੜਾ ਅੰਦਰ, ਤੇ ਫਿਰ ਤਾਂ ਵਿਸਮਾਦ ਹੋਣਾ। ਹਾਜ਼ਰਾ ਹਜ਼ੂਰ ਅੰਦਰੋਂ ਹੋਇਆ।